ਜਿਸ ਏਰੀਏ 'ਚ ਅਸੀਂ ਪਹੁੰਚੇ ਹਾਂ, ਉਸ ਭਾਸ਼ਾ 'ਚ ਕੁਛ ਲਿਖਿਆ ਹੋਇਆ ਹੈ, ਮੈਨੂੰ ਤਾਂ ਸਮਝ ਨਹੀਂ ਆ ਰਹੀ, ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰਿਓ। ਤੇ ਇੱਧਰ ਸਕੂਲ ਬੱਚਿਆਂ ਦਾ ਟਾਈਮ ਹੋ ਗਿਆ, ਸਕੂਲੀ ਬੱਚੇ ਆਪਣੇ ਪੰਜਾਬ ਵਾਂਗੂ ਨਹੀਂ ਗੱਡੀਆਂ 'ਚ ਆਉਂਦੇ, ਤੁਰ ਕੇ ਜਾਂਦੇ। ਤੇ ਆਹ 1 ਕਿਲੋਮੀਟਰ ਵਾਲਾ ਜਿਹੜਾ ਆਪਣੇ ਅੱਗੇ ਹੁੰਦੇ ਆ ਡਿਸਟੈਂਸ ਦੱਸਣ ਵਾਲੇ ਪੱਥਰ, ਉਹ ਆ ਇਹ ਵੀ। ਤੇ ਆਹ ਉਹ ਪਿੰਡ ਆ ਜਿੱਥੇ ਅਸੀਂ ਆਏ ਹਾਂ। ਦੂਰ ਤੱਕ ਬੱਚੇ ਦਿਖਾਈ ਦੇ ਰਹੇ ਹੋਣੇ ਤੁਹਾਨੂੰ। ਥੋੜ੍ਹਾ ਤੁਹਾਨੂੰ ਅੱਗੇ ਪਿੰਡ ਦੀ ਸੈਰ ਵੀ ਕਰਾ ਦਿੰਦੇ ਹਾਂ। ਆਹ ਜਿੱਥੇ ਕਾਰ ਖੜ੍ਹੀ ਹੈ, ਇਹ ਘਰ ਆ ਜਿੱਥੇ ਅਸੀਂ ਵਿਆਹ ਤੇ ਆਏ ਹਾਂ। ਘਰ ਦੀ ਬਣਤਰ ਤੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਇੱਥੋਂ ਦੀ ਜਿਹੜੀ ਛੱਤਾਂ ਢਲਾਊਦਾਰ ਹੁੰਦੀਆਂ, ਕਿਉਂਕਿ ਇੱਥੇ ਮੀਂਹ ਬਹੁਤ ਜ਼ਿਆਦਾ ਪੈਂਦਾ। ਇੱਥੇ ਇੱਕ ਹੋਰ ਕਲਾਕਾਰੀ ਹੈ, ਜਿਹੜੀਆਂ ਬਾਹਰਲੀਆਂ ਕੰਧਾਂ ਨਾ ਆਪਣੀਆਂ ਇੱਟਾਂ ਦੀਆਂ ਨਹੀਂ ਬਣਦੀਆਂ, ਉਹ ਬਾਂਸ ਦੇ ਡਿਜ਼ਾਈਨ ਨਾਲ ਬਣਦੀਆਂ। ਸਾਰੇ ਘਰਾਂ ਦੇ ਵਿੱਚ ਐਵੇਂ ਹੀ ਹੁੰਦਾ। ਤੇ ਛੋਟੇ ਛੋਟੇ ਬੱਚੇ ਆ, ਉਹ ਸਾਹਮਣੇ ਦਿਖਾਈ ਦਿੰਦੇ ਪਏ ਆ, ਨੇੜੇ ਕਰਕੇ ਦਿਖਾਉਣਾ। ਆਹ ਦੇਖੋ, ਸਕੂਲ ਜਾ ਰਹੇ ਹੋ। ਹਾਂ, ਹਾਂ, ਗਾੜੀ ਆ ਰਹੀ ਹੈ। ਆਹ ਸਕੂਲੀ ਕੁੜੀਆਂ ਆ ਰਹੀਆਂ ਤੇ ਆਹ ਆਪਣੇ ਵਾਲੇ ਲੱਟਰ ਇਹ ਆਪਣੇ ਕੁੜੀਆਂ ਦੇ ਪਿੱਛੇ ਪਿੱਛੇ ਘੁੰਮਦੇ ਆ। ਇੱਥੇ ਵੀ ਇਹਨਾਂ ਦਾ ਵੀ, ਇੱਥੇ ਵੀ ਇਹੀ ਹਾਲ ਆ। ਉਹ ਸਕੂਲ ਵਾਲੀ ਸਾਈਡ ਜਾ ਰਹੇ। ਇੱਧਰ ਬੱਚੀਆਂ ਆ ਰਹੀਆਂ।
शर्मा गई।